410 ਬੀ ਡਾਊਨ ਹੌਲੀ ਹੌਲੀ ਗੱਡੀ ਜਾਵੇ, ਚੌਬਰ ਪਲਾਂ ਦੇ ਵਿੱਚ ਗੇੜੇ ਕੱਢੀ ਜਾਵੇ, ਰਿੰਗ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟ੍ਰੈਂਡ ਇੱਕ ਨੱਟੀ ਸੱਜੀ ਜਾਵੇ। ਲਾਲ ਲਾਲ ਅੱਖਾਂ ਵਾਲਾ ਚਿਹਰਾ ਹੋਈ ਜਾਂਦਾ, ਜਿਵੇਂ ਜਿਵੇਂ ਉਮਰਾਂ ਤੇ ਲੇੜਾ ਹੋਈ ਜਾਂਦਾ। ਚੋਬਰ ਦੀ ਕੱਲੀ ਕੱਲੀ ਬ੍ਰਿਕ ਦੇ ਨਾਲ ਪਾਈ ਹੁਣ ਤਾਂ ਸਵੇੜਾ ਹੋਈ ਜਾਂਦਾ। ਡਿੱਗੀ ਚ ਟ੍ਰੈਂਡ ਤੇ ਧੌਣ ਵਿੱਚ ਕੱਲਾ, ਬੈਡਮਿੰਟਨ ਵਿਗੜੇ ਹੋਏ ਜੱਟ ਰਿਹਾ ਢਿੱਲਾ। ਕਾਲੇ ਚਿੱਟੇ ਫੇਸ ਨਾਲ ਹੁੰਦੇ ਵਾਈਬ੍ਰੇਟ, ਕਾਲੀ ਕਾਲੀ ਰੇਂਜ ਵਿੱਚ ਭੱਜਣੇ ਆ ਖਿੱਲਾ। ਕਿੱਲ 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 ਇਹ ਕਿੱਲੜਾਂ ਦਾ ਟਾਈਮ, ਰੀਲ ਹੱਸਾ ਬੇਬੀ ਐ ਨੀ ਫੇਲੜਾਂ ਦਾ ਟਾਈਮ। ਡੋਪ ਬਣ ਬਣ ਕੇ ਨਾ ਸੜਕਾਂ ਤੇ ਘੁੰਮੇ, ਇਸ 410 ਬੇਬੀ ਇਹ ਡੀਲਰਾਂ ਦਾ ਟਾਈਮ। 410 ਬੇਬੀ ਗੱਡੀ ਹੁੰਦੀ ਨੀ ਸਟਾਪ, ਲਾਇਸੈਂਸ ਪਲੇਟ ਦੇਖ ਲੁੱਕ ਦੇ ਓਪ। ਫੋਲੋਵਰ ਕਰਦੇ ਨਾ ਚੱਕਰਾਂ ਚ ਕੁੜੇ, ਜੱਟ ਨਾਲ ਪਾ ਲਏ ਆਪਾਂ ਸੈਸੜ ਨੇ ਕੋਫ। ਭਾਰਦੇ ਆ ਸਾਲੇ ਮੇਰੀ ਗੱਡੀ ਚੋਂ ਕਰੈਕ, ਸਟੀਲ ਮਕਲਡ ਤੋਂ ਕਰਦੇ ਟਰੈਕ। ਇਹਨਾਂ ਦੇ ਤਾਂ ਮੇਰੇ ਬਸ 20 ਦਿਨ ਚ ਗੈਪ, ਮੈਂ ਈਜ਼ੀ ਮਨੀ ਕਹਿੰਦੇ ਤੇ ਆ ਕਹਿੰਦੇ ਆ ਬਲੈਕ।
Very good.